ਤੇ ਜੀ ਲਓ ਜੀ, ਅੱਜ ਤੁਹਾਨੂੰ ਫਾਰਮ ਹਾਊਸ ਦਿਖਾਉਣੇ ਆ ਕੈਨੇਡਾ ਦੇ ਕਿਸਾਨ ਤੇ ਖੇਤ। ਤੇ ਮੈਂ ਵੀ ਰੋਡ ਤੇ ਜਾਂਦਾ ਹੀ ਵੇਖਦਾ ਹੁੰਦਾ ਸੀ, ਤੇ ਪਰ ਅੱਜ ਹੁਣ ਦੇਖਦੇ ਆ ਵੀ ਜਿਹੜੇ ਇਹਨਾਂ ਦੇ ਫਾਰਮ ਹਾਊਸ ਹੁੰਦੇ ਆ, ਕਿਵੇਂ ਖੇਤੀ ਹੁੰਦੀ ਆ ਇੱਥੇ। ਤੇ ਇੱਧਰਲੇ ਪਾਸੋਂ ਸ਼ੁਰੂ ਹੋ ਗਿਆ ਜੀ ਖੇਤ। ਤੇ ਹਣੀ ਦਾ ਆਹ ਰੰਗ ਵੀ ਆ। ਪਹਿਲਾਂ ਤੁਹਾਨੂੰ ਰੰਗ ਦਿਖਾਇਆ ਸੀ, ਗੱਡੀ ਤੇ ਬੈਠੇ ਹੁੰਦੇ ਸੀ ਅਸੀਂ, ਤੇ ਅੱਜ ਅਸਲ ਜਿਹੜਾ ਟਰੱਕ ਦਾ ਮੋਬਾਈਲ ਵੈਨ ਹੈ ਨਾ ਜੀ, ਆਹ ਹੁਣ ਇਲਾਜ ਕਰਨ ਜਾ ਰਹੇ ਆ ਕੋਈ ਮਰੀਜ਼ ਦਾ, ਇਹਦੀ ਜਿਹੜੀ ਮੋਬਾਈਲ ਵੈਨ ਰਾਹੀਂ। ਤੇ ਤੁਹਾਨੂੰ ਪਿਛਲੇ ਪਾਸੋਂ ਦਿਖਾਵਾਂਗੇ ਬਾਅਦ ਚ ਤੁਹਾਨੂੰ। ਤੇ ਇੱਥੋਂ ਮੁੜਾਂਗੇ ਨਾ। ਲਓ। ਆ ਇਹਨਾਂ ਦੇ ਆ ਸਾਰੇ ਇਹ। ਕਿਹੜੇ ਆਪਣੇ ਭਾਈ ਸਾਹਿਬ, ਇਹ ਕੌਣ ਆ?
ਇਹ ਰਾਏ ਫਾਰਮ ਦਾ।
ਰਾਏ ਫਾਰਮ। ਉਧਰ ਦੇ ਆ, ਕਿੱਧਰ ਦੇ ਆਪਣੇ ਦੇ? ਲੁਧਿਆਣੇ, ਜਲੰਧਰ ਦੇ ਹੋਣਗੇ ਨਾ। ਇੱਥੇ ਤਾਂ ਦਿਹਾੜੀਆ ਵੀ ਕਾਰ ਤੇ ਆਉਂਦਾ ਬਾਈ। ਆਪਾਂ ਕਹਿਣਾ ਵੀ ਉੱਥੇ ਮਾਲਕ ਆਉਂਦਾ ਗੱਡੀ ਤੇ, ਤੇ ਇੱਥੇ ਦਿਹਾੜੀ ਜਿਹੜਾ ਕਰਨ ਆਉਂਦਾ ਉਹ ਵੀ ਗੱਡੀ ਤੇ ਹੀ ਆਉਂਦਾ। ਕਾਂਟ ਸਾਂਟ ਦਾ ਕੰਮ ਚੱਲੀ ਜਾਣਾ, ਚੱਲਦਾ ਹੋਊਗਾ ਤੇ ਮੈਨੂੰ ਲੱਗਦਾ ਸਪਰੇਹਾਂ ਸ਼ੁਰੂ ਕਰਨੀਆਂ ਤੇ ਜਾ ਕੇ ਜੂਨ ਚ, ਹਨਾ, ਜੂਨ ਚ ਸ਼ੁਰੂ ਹੋਊਗਾ ਕੰਮ, ਜੁਲਾਈ ਚ। ਹੈਂ? ਟੁੱਟਣਗੀਆਂ ਤਾਂ ਉਦੋਂ ਹੀ, ਪੱਕਣਗੀਆਂ ਤਾਂ ਉਦੋਂ ਹੀ ਹੁੰਦੀਆਂ।
ਮਈ ਜੂਨ ਮੇਰੇ ਹਿਸਾਬ ਨਾਲ।
ਮਈ ਚ ਤਾਂ ਨਹੀਂ ਹੁੰਦੀਆਂ, ਮਈ ਚ ਕਿੱਥੋਂ ਫੁੱਟ ਆਉਣਗੀਆਂ ਇਹ?
ਇਹ ਤਾਂ ਦਿਨਾਂ 'ਚ ਜਾਣਗੀਆਂ ਜੀ।
ਹੈਂ?
ਇਹ ਤਾਂ ਦਿਨਾਂ 'ਚ।
ਦਿਨਾਂ 'ਚ ਜਾਂਦੀਆਂ ਇਹ?
ਔਰ ਜਦੋਂ ਇਹਨਾਂ ਨੂੰ ਰੇਹ ਪਾ ਦੀ ਇਹਨਾਂ ਬਾਲਣ ਹੀ ਇੰਨਾ ਸਿੱਟਦੇ।
ਅੱਛਾ ਜੀ। ਲਓ ਜੀ, ਆਂਹਦੇ ਵੀ ਦਿਨਾਂ 'ਚ ਜਾਣਗੀਆਂ।
ਬਾਕੀ ਹੁਣ
ਆਹ ਲਓ ਜੀ, ਫਾਰਮ ਹਾਊਸ ਤੇ ਜਾ ਰਹੇ ਹਾਂ ਅਸੀਂ।
ਬਣਾਈ ਤਾਂ ਆ ਵੀ ਗਈਆਂ ਨੇ।
ਲਓ ਵੀ ਸਾਹਮਣੇ ਰਾਏ ਫਾਰਮ ਤੇ ਅਸੀਂ ਆ ਗਏ। ਲਓ ਵੀ ਦੋਸਤੋ, ਕੈਨੇਡਾ 'ਚ ਬੈਰੀ ਦੀ ਗੱਲ ਕਰਦੇ ਸੀ ਆਪਾਂ, ਬੇਰੀ ਕਹਿ ਦਿੰਦੇ ਆ ਪੰਜਾਬੀ 'ਚ, ਇਹਨੂੰ ਬੈਰੀ ਕਹਿੰਦੇ ਆ। ਤੇ ਜਦੋਂ ਹਰਭਜਨ ਮਾਨ ਦੀ ਸ਼ੁਰੂਆਤੀ ਦੌਰ ਸੀਗਾ ਤੇ ਉਦੋਂ ਇੱਕ ਗੀਤ ਗਾਇਆ ਸੀ ਉਹਨੇ, ਜਿਹੜੀ ਕੁੜੀ ਇੱਥੇ ਆਈ ਸੀ ਵਿਆਹ ਕੇ, ਤੇ ਉਹਨੇ ਫਿਰ ਆਪਦੇ ਬਾਪੂ ਨੂੰ ਗਿਲਾ ਕੀਤਾ ਸੀ ਵੀ ਬਾਪੂ, ਤੇਰੇ ਕੁੜਮਾਂ ਨੇ ਮੈਨੂੰ ਤਾਂ ਬੇਰੀ ਤੋੜਨ ਹੀ ਲਾਤਾ, ਤੇ ਉਹ ਆਹ ਬੇਰੀ ਹੈ ਬਈ। ਤੇ ਹੁਣ ਤਾਂ ਬਈ ਜਿਹੜੇ ਆਉਂਦੇ ਆ ਇੱਥੇ ਬਜ਼ੁਰਗ ਸਾਰੇ ਆਉਣ, ਭਾਵੇਂ ਕੋਈ ਆਵੇ, ਬੇਰੀ ਖੇਤਾਂ 'ਚ ਕੰਮ ਕਰਦੇ ਹੀ ਆ। ਇਹਨੂੰ ਬੇਰੀ ਤੋੜਨ ਕਹਿੰਦੇ ਆ ਜੀ।
ਹੁਣ ਇਹ ਫੁੱਟਣ ਲੱਗ ਗਈਆਂ, ਉਹਦੀਆਂ ਫੁਟਾਰ ਸ਼ੁਰੂ ਹੋ ਗਈ ਤੇ ਇਹਨੂੰ ਫਿਰ ਰੇਹ ਪਾ ਕੇ ਲਗਾਤਾਰ ਤੇ ਇਹਨੂੰ ਥੋੜ੍ਹੇ ਟਾਈਮ 'ਚ, ਯਾਨੀ ਕਿ ਜੂਨ ਤੱਕ ਇਹ ਆ ਜਿਹੜੀ ਫੁਟਾਰ ਆ, ਇਹ ਅੰਗੂਰ ਵਾਂਗੂ ਹੁੰਦੀ ਇੱਕ ਰੈੱਡ ਤੇ ਕਾਲੀ, ਕਈ ਤਰ੍ਹਾਂ ਦੇ ਹੁੰਦੇ ਆ। ਇਹ ਜਿਹੜੀ ਬੈਰੀ ਹੁੰਦੀ ਆ, ਇਹ ਯਾਨੀ ਕਿ ਫਲ ਹੁੰਦਾ ਇੱਕ ਇਹ ਬੈਰੀ, ਤੇ ਉਹ ਇਹ ਤੇ ਸਿਸਟਮ ਫੁਹਾਰਾ ਸਿਸਟਮ ਆ, ਪਾਣੀ ਵਾਲਾ ਸਿਸਟਮ। ਇੱਥੇ ਖੇਤਾਂ 'ਚ ਵੈਸੇ ਵੀ ਫੁਹਾਰਾ ਸਿਸਟਮ ਆ। ਆਹ ਪਈ ਪਾਈਪ ਆ ਜਿਹੜੀ ਫੁਹਾਰਾ, ਇਹਦੇ ਰਾਹੀਂ ਲੱਗਦਾ ਪਾਣੀ। ਹੁਣ ਤਾਂ ਬਾਰਸ਼ਾਂ ਦਾ ਪਾਣੀ ਖੜ੍ਹਾ ਇਹਦੇ 'ਚ, ਬਾਰਸ਼ ਕਈ ਤਰ੍ਹਾਂ ਦੀ ਪਈ ਜਾਂਦੀ ਆ, ਬਾਰਸ਼ ਦਾ ਪਾਣੀ ਇਹਦੇ 'ਚ। ਇਹ ਰਾਏ ਫਾਰਮ ਆ ਤੇ ਇੱਥੇ ਇੱਕ ਬੀਬੀ ਸਾਰਾ ਕਾਰਜ ਭਾਰ ਸਾਂਭਦੀ ਇਹਦਾ। ਬਾਕੀ ਮਿਲਦੇ ਆ ਉਹਨਾਂ ਨੂੰ, ਫਿਰ ਕਰਦੇ ਆ ਗੱਲ ਉਹਨਾਂ ਨਾਲ ਬੈਰੀਆਂ ਬਾਰੇ। ਇਹ ਬੇਸਮੈਂਟਾਂ ਬਣੀਆਂ ਜੀ ਇੱਥੇ, ਜਿਹੜੀਆਂ ਰਹਿੰਦੇ ਆ ਜਿਹੜੇ ਮਜ਼ਦੂਰ ਜਾਂ ਕੋਈ ਬਾਹਰੋਂ ਬਾਹਰਲੇ ਆ, ਉਹ ਇੱਥੇ ਰਹਿੰਦੇ ਆ। ਨਹੀਂ ਆ ਬੱਸਾਂ ਖੜ੍ਹੀਆਂ ਜੀ ਜਿਹੜੀਆਂ ਇਹਨਾਂ ਨੂੰ ਲੈ ਕੇ ਆਉਂਦੀਆਂ, ਤੇ ਉਹ ਬੇਸਮੈਂਟਾਂ ਹੋਰ ਬਣੀ ਜਾਂਦੀਆਂ ਇੱਥੇ ਨਾਲ ਦੀ ਨਾਲ ਖੇਤਾਂ 'ਚ। ਵੱਡੇ ਫਾਰਮ ਆ ਜੀ ਪੰਜਾਬੀਆਂ ਦੇ, ਬਹੁਤ ਵੱਡੀਆਂ ਮੱਲਾਂ ਮਾਰੀਆਂ ਪੰਜਾਬੀਆਂ ਨੇ, ਬਹੁਤ ਦੂਰ ਤੱਕ ਜਿਹੜਾ ਇਹਨਾਂ ਦੇ। ਉਹ ਵੇਖੋ ਜੀ, ਪਰਲੇ ਪਾਸੇ ਵੀ ਦੀਂਹਦੇ ਆ ਮਕਾਨ, ਆਪਦੇ ਫਾਰਮ ਹਾਊਸ ਬਣਾਏ ਆ ਤੇ ਇਹਦੇ 'ਚ ਹੀ ਮਜ਼ਦੂਰਾਂ ਵਾਸਤੇ ਬੇਸਮੈਂਟਾਂ ਬਣਾ ਦਿੰਦੇ ਆ ਵੀ ਤਾਂ ਕਿ ਇੱਥੇ ਹੀ ਆਪਦਾ ਟਾਈਮ 'ਤੇ ਲੱਗ ਜਾਣ ਤੇ ਟਾਈਮ 'ਤੇ ਹਟ ਜਾਣ। ਤੇ ਬੇਸਮੈਂਟਾਂ ਦਾ ਉਹਨਾਂ ਨੇ ਕਈ ਤਾਂ ਬੇਸਮੈਂਟਾਂ ਮਜ਼ਦੂਰਾਂ ਲਈ ਫਰੀ ਵੀ ਕਰ ਦਿੰਦੇ ਆ ਵੀ ਚੱਲ ਇੱਥੇ ਰਹਿਣਗੇ, ਤੇ ਉਹ ਜਿਹੇ ਹਿਸਾਬ ਨਾਲ ਇਹਨਾਂ ਨੂੰ ਜਿਹੜਾ ਡਾਲਰ ਦਿੱਤੇ ਜਾਂਦੇ ਆ, ਘੰਟਿਆਂ ਦੇ ਹਿਸਾਬ ਨਾਲ ਦਿੱਤੇ ਜਾਂਦੇ ਆ। ਤੇ ਘੰਟਿਆਂ ਦੇ ਹਿਸਾਬ ਨਾਲ ਨਹੀਂ, ਮੈਨੂੰ ਲੱਗਦੀ ਉਹ ਕਰੇਟ ਦੇ ਹਿਸਾਬ ਨਾਲ ਹੁੰਦੇ ਹੋਣੇ ਵੀ ਕਿੰਨੀ ਕਰੇਟ, ਹਾਂ, ਕਿੰਨੀ ਮਿਹਨਤ ਬੰਦਾ ਕਰਦਾ, ਉਨਾ ਹੀ ਪੈਸੇ, ਚਾਰ ਪੈਸੇ ਚੰਗੇ ਜੋੜ ਕੇ ਇੱਥੋਂ ਲੈ ਜਾਂਦਾ। ਜਿਹੜੇ ਬਜ਼ੁਰਗ ਆਉਂਦੇ ਆ, ਮਾਂ ਪਿਓ ਆਉਂਦੇ ਆ ਬੱਚਿਆਂ ਕੋਲੇ, ਉਹ ਇੱਥੇ ਖੇਤਾਂ 'ਚ ਕੰਮ ਸ਼ੁਰੂ ਹੋ ਜਾਊਗਾ। ਹੁਣ ਤਾਂ ਇਹਦੀ ਕਾਂਟ ਸਾਂਟ ਸ਼ੁਰੂ ਹੁੰਦੀ ਹੈ, ਫਿਰ ਰੇਹ ਰੂਹ ਪੈਣ ਲੱਗ ਜਾਂਦੀ ਹੈ, ਖਾਦ ਪੈਣ ਲੱਗ ਜਾਂਦੀ ਹੈ, ਤੇ ਇਹ ਤੋਂ ਬਾਅਦ ਇਹ ਆ। ਇਹ ਹੁਣ ਸਾਰਾ ਇਹ ਸਾਡੀ ਮੋਬਾਈਲ ਵੈਨ ਆ ਤੇ।